ਤੇ ਤੁਸੀਂ ਬਹੁਤ ਵੱਡਾ Mukerian ਹਲਕੇ ਚੋਂ ਮਾਣ ਬਖਸ਼ਿਆ ਕਿ ਜਿਹੜੇ ਕਹਿੰਦੇ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਇੱਥੇ ਸਿਰਫ ਦਸ ਪੰਦਰਾਂ ਹਜ਼ਾਰ ਵੋਟ ਪੈਣੀ ਆ, ਤੇ ਤੁਸੀਂ ਤੀਹ ਹਜ਼ਾਰ ਦੇ ਕਰੀਬ ਵੋਟ ਪਾ ਕੇ ਅਕਾਲੀ ਦਲ ਦਾ ਇਸ ਹਲਕੇ 'ਚ ਗ੍ਰਾਫ ਉੱਚਾ ਕੀਤਾ। ਤੇ ਵੀਰੋ, ਜਿਹੜੀਆਂ ਕਾਂਗਰਸ ਵਰਗੀਆਂ ਪਾਰਟੀਆਂ ਪੰਜਾਹ ਸਾਲ ਤੋਂ ਇਸ ਹਲਕੇ 'ਚ ਰਾਜ ਕਰਦੀਆਂ ਸੀ, ਉਹ ਸਾਡੇ ਤੋਂ ਵੀ ਪਛੜ ਕੇ ਪਿੱਛੇ ਰਹਿ ਗਈਆਂ। ਤੇ ਇਸ ਕਰਕੇ ਵੀਰੋ, ਹੁਣ ਸਮਾਂ ਆ ਗਿਆ ਉਸ ਗੱਲ ਦਾ ਜਵਾਬ ਦੇਣ ਦਾ। ਮੈਂ ਕਹਿਣਾ ਚਾਹੁੰਦਾ ਆਪਣੇ ਸਾਰੇ ਵੀਰਾਂ ਨੂੰ, ਜੇ ਅੱਜ ਜਿੰਨੇ ਨੌਜਵਾਨ ਵੀਰ ਆ ਮੇਰੇ ਵੀਰ, ਇੱਥੇ ਸਾਰੇ ਆਪਾਂ ਖੜ ਜਾਈਏ, ਕਿਉਂਕਿ ਇੱਥੇ ਸ਼ਾਲੂ ਇੱਥੇ ਬਿਠਾ ਲਓ ਸਾਰੇ ਮੇਰਾ ਵੀ, ਸ਼ਾਲੂ ਵੀਰ ਇੱਥੇ ਬਿਠਾ ਲਓ ਸਾਰਿਆਂ ਨੂੰ। ਹੈ ਮੈਂ ਹੁਣ ਇਹ ਗੱਲ ਕਹਿਣੀ ਚਾਹੁੰਦਾ, ਕਿਉਂਕਿ ਦੋ ਚਾਰ ਗੱਲਾਂ ਮੈਂ ਕਰਨੀਆਂ, ਪ੍ਰਧਾਨ ਸਾਹਿਬ ਦੇ ਧਿਆਨ 'ਚ ਵੀ ਲਾਉਣੀਆਂ, ਕਿ ਸਾਡਾ Mukerian ਹਲਕਾ ਤੁਹਾਨੂੰ ਬਹੁਤ ਸ਼੍ਰੋਮਣੀ ਅਕਾਲੀ ਦਲ ਨੂੰ ਹਮੇਸ਼ਾ ਪਹਿਲੇ ਸਮੇਂ ਤੇ ਵੀ ਮਾਣ ਦਿੰਦਾ ਆਇਆ, ਪਰ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਹੋਣ ਕਰਕੇ ਸਾਡੇ ਬਹੁਤ ਵਰਕਰ ਜਿਹੜੇ ਸੀਗੇ ਉਹ ਬੀਜੇਪੀ ਨੂੰ ਵੋਟਾਂ ਪਾਉਂਦੇ ਰਹੇ ਤੇ ਉਹਨਾਂ ਨੂੰ ਜਿਤਾਉਂਦੇ ਵੀ ਰਹੇ। ਪਰ ਇਸ ਹਲਕੇ 'ਚ ਅਕਾਲੀ ਦਲ ਦੀ ਉਸ ਟਾਈਮ ਵੀ ਬੇਕਦਰੀ ਹੁੰਦੀ ਰਹੀ, ਪਰ ਅੱਜ ਜਦੋਂ ਤੋਂ ਤੁਸੀਂ ਹਲਕੇ ਦੀ ਬਾਂਹ ਫੜਿਆ, ਵਰਕਰ ਲਗਾਤਾਰ ਦਿਨ ਰਾਤ ਇੱਕ ਕਰ ਰਹੇ ਆ। ਪਰ ਵੀਰੋ, ਮੈਂ ਇੱਥੇ ਹੁਣ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਿ ਅੱਜ ਅਸੀਂ ਜੇਕਰ ਇੱਥੇ ਜਿੰਨੇ ਵੀ ਬੈਠੇ ਆ, ਇਕੱਠੇ ਹੋਏ ਆ, ਪਿਛਲੀ ਵਾਰ ਜਦੋਂ ਇਲੈਕਸ਼ਨ ਆਈ, ਮੇਰੀ ਗੱਲ ਦਾ ਧਿਆਨ ਦਿਓ ਮਾੜਾ ਜਿਹਾ, ਜਿਸ ਟਾਈਮ ਇਲੈਕਸ਼ਨ ਆਈ ਉਸ ਟਾਈਮ ਤੇ ਜਿੱਥੇ ਪੰਜਾਬ ਦੇ ਵਿੱਚ ਇੱਕ ਲਹਿਰ ਚੱਲੀ, ਤੁਸਾਂ ਲੋਕਾਂ ਨੇ ਵੀ ਪੰਜਾਬ ਦੇ ਵਿੱਚੋਂ ਬਾਨਵੇਂ ਦੇ ਕਰੀਬ ਸੀਟਾਂ ਜਿਹੜੀਆਂ ਉਸ ਪਾਰਟੀ ਨੂੰ ਦੇ ਦਿੱਤੀਆਂ, ਜਿਹੜੀ ਪਾਰਟੀ ਨੇ ਅੱਜ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ। ਤੇ ਮੈਂ ਸਮਝਦਾ ਉਹਦੇ ਵਿੱਚ ਤੁਹਾਡਾ ਵੀ ਕੋਈ ਬਹੁਤ ਜ਼ਿਆਦਾ ਕਸੂਰ ਨਹੀਂ ਸੀਗਾ, ਕਿਉਂਕਿ ਹਾਲਾਤ ਇਹੋ ਜਿਹੇ ਬਣ ਗਏ ਤੁਹਾਡੇ ਘਰਾਂ ਦੇ ਵਿੱਚ। ਜਦੋਂ ਇਹਨਾਂ ਨੇ ਇੱਕ ਸਕੀਮ ਘੜੀ ਵੀ ਪੰਜਾਬ ਦੇ ਲੋਕਾਂ ਦੀ ਵੋਟ ਕਿਸ ਤਰ੍ਹਾਂ ਲੈਣੀ ਆ, ਤੁਹਾਡੇ ਕੋਲ ਗਏ, ਤੁਹਾਡੇ ਕੋਲ ਜਾ ਕੇ ਇਹਨਾਂ ਨੇ ਫਾਰਮ ਭਰੇ। ਤੁਸਾਂ ਲੋਕਾਂ ਨੇ ਜਿਸ ਟਾਈਮ ਤੇ ਫਾਰਮ ਭਰੇ, ਤੇ ਅੱਜ ਮੇਰੀ ਗੱਲ ਵੱਲ ਧਿਆਨ ਦਿਓ, ਉਸ ਟਾਈਮ ਤੇ ਪਿੰਡਾਂ ਦੇ ਵਿੱਚ ਖਾਸ ਕਰ ਲੇਡੀ ਨੇ ਲਾਈਨਾਂ ਲਾ ਲਾ ਕੇ ਫਾਰਮ ਭਰੇ, ਤੁਹਾਡੇ ਅਕਾਊਂਟ ਨੰਬਰ ਲਏ, ਤੁਹਾਨੂੰ ਕਿਹਾ ਗਿਆ ਵੀ ਆਪੋ ਆਪਣੇ ਅਕਾਊਂਟ ਨੰਬਰ ਦਿਓ। ਤੁਸੀਂ ਅਕਾਊਂਟ ਨੰਬਰ ਦੇ ਕੇ ਤੁਹਾਨੂੰ ਇਹੋ ਜਿਹਾ ਯਕੀਨ ਦਵਾ ਦਿੱਤਾ ਵੀ ਤੁਹਾਡੇ ਖਾਤਿਆਂ ਦੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਆ ਜਾਣਾ। ਇੱਕ ਇੱਕ ਕਾਪੀ ਤੁਹਾਨੂੰ ਦੇਤੀ, ਇੱਕ ਇੱਕ ਕਾਪੀ aam aadmi party ਵਾਲੇ ਨਾਲ ਲੈ ਗਏ। ਉਹਦੇ ਫਾਰਮ 'ਚ ਅੱਜ ਇੱਕ ਗੱਲ ਹੋਰ ਵੇਖਿਓ, ਉਹ ਫਾਰਮ ਜਿਹੜੇ ਪਿੰਡਾਂ 'ਚ ਦਿੱਤੇ, ਉਹਨਾਂ ਫਾਰਮਾਂ ਤੇ ਤੁਹਾਡੇ ਉਸ ਟਾਈਮ ਤੇ ਪਰਿਵਾਰਾਂ ਦੇ ਲਿਖਿਆ ਕਿੰਨੇ ਬੱਚੇ ਨੇ, ਕਿੰਨੇ ਨੌਕਰੀ ਲੱਗੇ ਨੇ, ਕਿੰਨੇ ਅਨਪੜ੍ਹ ਨੇ। ਤੇ ਵੀਰੋ, ਜਿਸ ਟਾਈਮ ਤੇ ਇਹ ਮੁਹਿੰਮ ਇਹਨਾਂ ਨੇ ਪੰਜਾਬ 'ਚ ਚਲਾਈ ਫਾਰਮ ਭਰਨ ਵਾਲੀ ਆਮ ਆਦਮੀ ਪਾਰਟੀ ਨੇ। ਅੱਜ ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ, ਜਿਹੜੇ ਉਹ ਤੁਹਾਡੇ ਫਾਰਮ ਭਰੇ ਸੀ ਹਜ਼ਾਰ ਹਜ਼ਾਰ ਰੁਪਈਏ ਵਾਲੇ, ਅੱਜ ਉਹ ਕਿੱਥੇ ਨੇ? ਅੱਜ ਉਹ ਫਾਰਮਾਂ ਦੀ ਢਾਈ ਸਾਲ ਹੋ ਗਈ, ਤੁਸੀਂ ਕੋਈ ਉਹਦਾ ਜ਼ਿਕਰ ਵੀ ਨਹੀਂ ਕੀਤਾ। ਇਸ ਕਰਕੇ ਵੀਰੋ, ਅੱਜ ਦੁਬਾਰਾ ਪੰਜਾਬ ਨੂੰ ਇਹ ਦੁਬਾਰਾ ਗੁੰਮਰਾਹ ਕਰ ਰਹੇ ਨੇ, ਪੰਜਾਬ ਨੂੰ ਦੁਬਾਰਾ ਕੰਗਾਲ ਕਰਨਾ ਚਾਹੁੰਦੇ ਆ। ਇਸ ਕਰਕੇ ਆਓ ਸਾਰੇ ਰਲ ਕੇ ਅੱਜ ਜਿੰਨੇ ਵੀ ਅਸੀਂ ਇੱਥੇ ਬੈਠੇ ਆ, ਅੱਜ ਇੱਕ ਪ੍ਰਣ ਕਰਕੇ ਜਾਈਏ। ਤੁਸੀਂ ਹਮੇਸ਼ਾ ਮਾਣ ਦਿੱਤਾ, ਅਸੀਂ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਸਰਦਾਰ ਸੋਹਣ ਸਿੰਘ ਠੰਡਲ ਸਾਹਿਬ ਨੂੰ ਇਸ ਗੱਲ ਦਾ ਯਕੀਨ ਦਵਾਈਏ ਕਿ ਅਸੀਂ ਇਸ ਵਾਰ ਇਸ ਹਲਕੇ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀ ਲੀਡ ਦੇ ਕੇ ਸਰਦਾਰ ਸੋਹਣ ਸਿੰਘ ਠੰਡਲ ਨੂੰ ਇਸ ਹਲਕੇ ਚੋਂ ਜਿਤਾ ਕੇ ਭੇਜਾਂਗੇ। ਮੇਰੀ ਗੱਲ ਦਾ ਜਿਹੜੇ ਲੋਕ ਸਹਿਮਤ ਹੋਣਗੇ, ਜੈਕਾਰੇ ਦੇ ਨਾਲ ਮੈਂ ਨਾਰਾ ਮਾਰਾਂਗਾ, ਤੁਸੀਂ ਦੋਵੇਂ ਹੱਥ ਖੜੇ ਕਰਕੇ ਨਾਰੇ ਦਾ ਜਵਾਬ ਦੇਣਾ। ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੋਹਣ ਸਿੰਘ ਠੰਡਲ, ਸ਼੍ਰੋਮਣੀ ਅਕਾਲੀ ਦਲ, ਬੋਲੇ ਸੋ ਨਿਹਾਲ। ਹੁਣ ਮੈਂ ਮੇਰਾ ਵੀਰ ਕੰਗ ਸਾਹਿਬ ਦੋ ਮਿੰਟ ਯਾਰ ਸਾਈਡ ਤੇ ਆ ਜਾਓ, ਮੈਂ ਬਾਰ-ਬਾਰ ਕਹਿੰਦਾ ਲੱਖੀ ਜੀ, ਮੈਂ ਹੁਣ ਆਪਣੇ ਹਲਕੇ ਦੀਆਂ ਕੋਈ ਸਾਹਮਣੇ ਨਾ ਆਵੇ, ਮੈਂ ਦੋ ਚਾਰ ਪੰਜ ਸ਼ਖਸੀਅਤਾਂ ਨੂੰ ਪ੍ਰਧਾਨ ਸਾਹਿਬ ਦੇ ਰੂਬਰੂ ਕਰਾਉਣਾ ਤੇ ਉਹਨਾਂ ਨੂੰ ਸਨਮਾਨ ਵੀ ਦੇਣਾ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ ਦਾ ਪ੍ਰਣ ਕੀਤਾ। ਮੈਂ ਉਹਨਾਂ ਦਾ ਹੁਣ ਨਾਂ ਲਵਾਂਗਾ। ਪਹਿਲਾਂ ਸਭ ਤੋਂ ਪ੍ਰਧਾਨ ਸਾਹਿਬ, ਸਾਡਾ ਪਿੰਡ ਜਿਹੜਾ ਇਹ ਸਾਡੇ ਖਿੱਚੀਆਂ ਪਿੰਡ ਆ, ਇੱਥੇ ਦਾ ਬਹੁਤ ਅਹਿਮ ਸਾਡੇ ਇਲਾਕੇ ਦਾ ਪਰਿਵਾਰ, ਕਿਉਂਕਿ ਡਾਕਟਰ ਕੇਵਲ ਕ੍ਰਿਸ਼ਨ ਵੀ ਇਸੇ ਪਿੰਡ ਦੇ ਰਹੇ ਨੇ। ਸਾਡਾ ਬਹੁਤ ਅਹਿਮ ਪਰਿਵਾਰ, ਬਹੁਤ ਸਤਿਕਾਰਯੋਗ ਸਰਦਾਰ ਬਲਦੇਵ ਸਿੰਘ ਜੀ ਦਾ, ਉਹਨਾਂ ਦੇ ਬੇਟੇ ਬਹੁਤ ਸਤਿਕਾਰਯੋਗ ਬਰਿੰਦਰ ਸਿੰਘ ਬਿੰਦੀ, ਜਿਹੜੇ ਲਗਾਤਾਰ ਪਿੰਡ ਦੇ ਕਈ ਵਾਰ ਸਰਪੰਚ ਬਣੇ। ਸਰਪੰਚ ਸਾਹਿਬ ਆਓ ਸਾਹਮਣੇ ਆਓ, ਉਹ ਵੀ ਅੱਜ ਸਾਡੇ ਨਾਲ ਅੱਗੇ ਸਾਹਮਣੇ ਆਓ, ਸਾਹਮਣੇ ਜੀ, ਅੱਗੇ ਦੀ ਅੱਗੇ ਆਓ, ਅੱਗੇ ਸਾਹਮਣੇ ਲਿਆਓ, ਸਰੋਪਾ ਦਿਓ, ਸਰੋਪਾ ਦਿਓ, ਅੱਗੇ ਲਾਓ ਅੱਗੇ। ਤੇ ਉਹਨਾਂ ਨੇ ਵੀ ਅੱਜ ਤੁਹਾਡੀ ਅਗਵਾਈ 'ਚ ਅੱਗੇ ਸਾਹਮਣੇ, ਹੋਰ ਕੋਈ ਨਾ ਖੜਾ ਹੋਵੇ, ਸਿਰਫ ਪ੍ਰਧਾਨ ਸਾਹਿਬ ਤੇ ਉਹਨਾਂ ਨੂੰ ਨਾਲ ਲੈ ਕੇ ਆਓ, ਉਹਨਾਂ ਨੂੰ ਵੀ ਸਨਮਾਨ ਕਰਕੇ ਆਪਾਂ ਇੱਕ ਰੁਕ ਜਾਓ, ਤੁਸੀਂ ਸਾਰੇ ਰੁਕ ਜਾਓ। ਨਹੀਂ ਨਹੀਂ ਬਾਤ ਦੋ ਇੱਕ ਸਨਮਾਨ ਕਰੋ, ਦੋ ਮਿੰਟ ਲੱਗਣੇ ਬਸ, ਦਿਓ ਸਰੋਪਾ ਲਿਓ, ਸਰੋਪਾ ਦਿਓ ਇੱਕ, ਬਾਕੀ ਸਾਰੇ ਰੁਕ ਜਾਓ, ਉੱਥੇ ਬੈਠੋ, ਦੋ ਮਿੰਟ ਰੁਕ ਜਾਓ, ਆਓ ਬਸ ਆ ਲਿਓ ਸਰੋਪਾ ਲਿਓ, ਉਹਨਾਂ ਦਾ ਸਨਮਾਨ ਕਰੋ। ਇੱਥੇ ਆ ਕੇ ਬਹੁਤ ਸਤਿਕਾਰਯੋਗ ਸਤਪਾਲ ਕਾਲਾ ਜੀ, ਕਾਲਾ ਜੀ ਆਓ ਮੈਂਬਰ ਸਾਹਿਬ, ਕੁੰਦਨ ਲਾਲ ਜੀ ਮੈਂਬਰ ਪੰਚਾਇਤ ਆ ਜਾਓ, ਤੁਸੀਂ ਨਾਲ ਹੀ ਖੜ ਜਾਓ, ਇੱਥੇ ਇੱਥੇ ਖੜੇ ਕਰ ਲਓ। ਮਾਨ ਡਾਕਟਰ ਸਾਹਿਬ, ਮਿੰਦੀ ਬਾਜੀ ਖੜ ਜਾਓ ਇੱਕ ਮਿੰਟ, ਇੱਥੇ ਖੜ ਜਾਓ। ਆਓ ਸਤਪਾਲ ਜੀ ਆਓ, ਆਓ ਨਾਲ ਆਓ।
ਕੁੰਦਨ ਲਾਲ ਜੀ, ਸਮੁੱਚੀ ਸਾਡੇ ਪਿੰਡ ਦੀ ਪੰਚਾਇਤ, ਆਓ ਜੀ ਆਓ, ਇਹ ਮੈਂਬਰ ਪੰਚਾਇਤ ਨੇ।
ਬੋਲੇ ਸੋ ਨਿਹਾਲ।
ਕੁੰਦ ਕੁੰਦਨ ਲਾਲ ਜੀ, ਬਹੁਤ ਸਤਿਕਾਰਯੋਗ ਆਪਣੇ ਸੋਹਣ ਲਾਲ ਜੀ ਦੁੱਗਰੀ ਤੋਂ, ਦੁੱਗਰੀ ਪਿੰਡ ਤੋਂ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਉਹ ਵੀ ਅੱਗੇ ਆਉਣ। ਸੇਵਾ ਰਾਮ ਜੀ ਹਲੇੜ ਤੋਂ, ਸੇਵਾ ਰਾਮ ਜੀ ਹਲੇੜ ਤੋਂ ਆਓ ਜੀ। ਇਹਨਾਂ ਦੇ ਪਰਿਵਾਰ ਨੇ ਪੱਚੀ ਸਾਲ ਪਿੰਡ ਦੀ ਸਰਪੰਚੀ ਕੀਤੀ ਜੀ ਇੱਕ ਪਿੰਡ ਹਲੇੜ ਦੀ। ਅੱਜ ਉਹਨਾਂ ਨੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿੱਤਾ, ਉਹਨਾਂ ਨੂੰ ਵੀ ਆਪਾਂ ਕਰਦੇ ਹਾਂ। ਬਹੁਤ ਸਤਿਕਾਰਯੋਗ ਕਸ਼ਮੀਰ ਸਿੰਘ ਜੀ ਲੰਬੜਦਾਰ ਸਾਹਿਬ, ਕਸ਼ਮੀਰ ਸਿੰਘ ਜੀ ਲੰਬੜਦਾਰ ਸਾਹਿਬ ਹਲੇੜ ਪਿੰਡ ਦੇ ਲੰਬੜਦਾਰ ਨੇ, ਉਹ ਵੀ ਸਾਡੇ ਨਾਲ ਅੱਜ ਉਹ ਆਏ ਨੇ। ਬਹੁਤ ਸਤਿਕਾਰਯੋਗ ਸੋਹਣ ਸਿੰਘ ਜੀ ਦੁੱਗਰੀ ਪਿੰਡ ਤੋਂ, ਲਿਆਓ ਉਹਨਾਂ ਨੂੰ ਮਗਰ। ਮੰਗਲ ਚੌਧਰੀ ਸਰਪੰਚ ਸਾਹਿਬ ਜਾਧਪੁਰ ਵਾਲੇ ਜਿਹੜੇ ਪੰਮਾ ਪੰਮੇ ਹੋਰੀ ਕਿੱਥੇ ਨੇ, ਉਹਨਾਂ ਨੂੰ ਵੀ ਅੱਗੇ ਲੈ ਕੇ ਆਓ। ਬਹੁਤ ਸਤਿਕਾਰਯੋਗ ਸਤੀਸ਼ ਠਾਕੁਰ ਜੀ ਅਬਦੁੱਲਾਪੁਰ ਵਾਲੇ, ਠਾਕੁਰ ਸਾਹਿਬ ਆਓ। ਬਹੁਤ ਵੱਡਾ ਕਾਫਲਾ ਸਤੀਸ਼ ਠਾਕੁਰ ਜੀ, ਇਹਨਾਂ ਨੇ ਵੀ ਅੱਜ ਅਕਾਲੀ ਦਲ ਦਾ ਲੜ ਫੜਿਆ, ਇਹਨਾਂ ਦਾ ਵੀ
ਬੋਲੇ ਸੋ ਨਿਹਾਲ।
ਮਨਦੀਪ ਮਨਦੀਪ ਸਿੰਘ ਜੀ ਅਬਦੁੱਲਾਪੁਰ, ਇੱਕ ਮੇਰੇ ਪਿੰਡ ਦੇ ਬਹੁਤ ਸਤਿਕਾਰਯੋਗ ਵਿਕਰਮਜੀਤ ਵਿੱਕੀ ਜੀ ਖਿੱਚੀਆਂ ਵਾਲੇ, ਵਿੱਕੀ ਜੀ ਆਓ ਅੱਗੇ, ਉਹਨਾਂ ਨੂੰ ਵੀ ਸਨਮਾਨ। ਮਨਦੀਪ ਸਿੰਘ ਜੀ ਅਬਦੁੱਲਾਪੁਰ, ਅਨਿਲ ਜੀ, ਮਨਦੀਪ ਸਿੰਘ ਜੀ ਅਬਦੁੱਲਾਪੁਰ, ਐਕਸ ਆਰਮੀ ਸੂਬੇਦਾਰ ਰਜਿੰਦਰ ਸਿੰਘ ਜੀ ਫਤਿਹਪੁਰ ਕੁੱਲੀਆਂ ਵਾਲੇ, ਉਹਨਾਂ ਨੂੰ ਵੀ ਲਿਆਓ, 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 ਆਓ ਜੀ ਆਓ। ਇਹ ਬਹੁਤ ਅਹਿਮ ਸ਼ਖਸੀਅਤਾਂ ਨੇ ਜੀ। ਜੋਗਿੰਦਰ ਪੱਪੂ ਜੀ ਨਾਰਪੁਰ ਤੋਂ, ਜੋਗਿੰਦਰ ਪੱਪੂ ਜੀ, ਉਹ ਵੀ ਅੱਜ ਬੀਜੇਪੀ ਛੱਡ ਕੇ ਸਾਡਾ ਸਾਥ ਦੇ ਰਹੇ ਨੇ। ਆਓ ਬੀਜੇਪੀ ਅਸੀਂ ਆਓ ਠਾਕਰ ਰਜਿੰਦਰ ਸਿੰਘ ਜੀ ਕਰਾਓ, ਲਓ ਅਨਿਲ ਠਾਕਰ ਜੀ ਦੀ ਉਪਰਾਲੇ ਸਦਕਾ।